ਅਸੀਂ ਤਕਰੀਬਨ ਜਿਹੜੇ ਅੰਮ੍ਰਿਤਸਰ ਜਿਲ੍ਹੇ ਦੇ ਜਿੰਨੇ ਵੀ ਬਲਾਕ ਹੈ ਖਾਸ ਕਰਕੇ ਮੈਂਬਰ ਪਾਰਲੀਮੈਂਟ ਜਿਹੜੀ ਕੌਂਸਲ ਸੀਟ ਦੇ ਅੰਦਰ ਆਉਂਦੇ ਨੇ ਮਟਾਰੀ, ਚੁਗਾਵਾਂ, ਹਰਸ਼ਾਸ਼ੀਨਾ, ਅਜਨਾਲਾ, ਰਮਦਾਸ ਅ ਮਜੀਠਾ ਇਹਨਾਂ ਤੇ ਅਸੀਂ ਆਪ ਵਿਜ਼ਿਟ ਕਰ ਰਹੇ ਹਾਂ ਸਾਡੇ ਜਿਹੜੇ ਸਰਪੰਚ ਸਾਹਿਬ ਜਿਹੜੇ ਇਲੈਕਸ਼ਨ ਲੜ ਰਹੇ ਨੇ ਮੈਂਬਰ ਪੰਚਾਇਤ ਸਾਹਿਬ ਜਿਹੜੇ ਇਲੈਕਸ਼ਨ ਲੜ ਰਹੇ ਨੇ ਉਹਨਾਂ ਦੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਚੁੱਲਾ ਟੈਕਸ ਦੀ ਰਸੀਦਾ ਸਰਕਾਰ ਦੇ ਜਿਹੜੇ ਨੁਮਾਇंदे ਨਹੀਂ ਦੇ ਰਹੇ ਔਰ ਕੋਈ ਸੈਕਟਰੀ ਨਹੀਂ ਬਿਠਾ ਸਾਰੇ ਸੈਕਟਰੀ ਗੈਰਹਾਜ਼ਰ ਨੇ ਇੱਥੇ ਜਰੂਰ ਇੱਥੇ ਕਿਉਂਕਿ ਸਵੇਰੇ ਧਰਨਾ ਹੋ ਗਿਆ ਜੀ ਤੇ ਹੁਣ ਕੁਝ ਬੈਠੇ ਨੇ ਅਰਸ਼ਾ ਜੀ ਨੇ ਜਾ ਕੇ ਦੇਖ ਰੋ ਸੈਕਟਰੀ ਨਹੀਂ ਹੈਗੇ ਮੇਰੇ ਕੇ ਬਲੌਗ 'ਚ ਸੈਕਟਰੀ ਨਹੀਂ ਹੈਗੇ ਹੁਣ ਮਜੀਠੇ ਜਾ ਰਹੇ ਆ ਸਰਕਾਰ ਇਹ ਇਲੈਕਸ਼ਨ ਹੁੰਦੀ ਹੈ ਦੇਸ਼ ਨੂੰ ਮੁੱਢ ਤੋਂ ਮਜ਼ਬੂਤੀ ਲਿਆਉਣ ਲਈ ਲੋਕਤੰਤਰ ਜੇ ਲੋਕਤੰਤਰ ਮੁੱਢ ਜੀ ਜੜਾਂ ਹੀ ਕੋਕਲੀਆਂ ਹੋਣਗੀਆਂ ਤੇ ਫਿਰ ਲੋਕਤੰਤਰ ਕਿਵੇਂ ਚੱਲੇਗਾ ਜੀ ਸਭ ਤੋਂ ਜਿਹੜੀ ਮਜ਼ਬੂਤੀ ਦੇਸ਼ ਨੂੰ ਪ੍ਰਦਾਨ ਕਰਦੀ ਉਹ ਉਹਦੀ ਛੋਟੀ ਇਲੈਕਸ਼ਨ ਸਰਪੰਚੀ ਦੀ ਮੈਂਬਰ ਪੰਚਾਇਤ ਅੱਜ ਜੋ ਸਾਡੇ ਕਰੀਬ 10000 ਰੁਪਏ ਆ ਮੈਂਬਰ ਪੰਚਾਇਤ ਤੇ ਸਰਪੰਚ ਲਾ ਕੇ ਟੋਟਲ ਜੇ ਤੁਸੀਂ ਜਿਹੜੇ ਦੇ ਲਾਓਗੇ ਉਸ ਟਾਈਮ ਵਾਸਤੇ ਨਮਾਇੰਦਗੀਆਂ ਭਰਨੀਆਂ ਲੋਕਾਂ ਨੇ ਇੱਕ ਦਿਨ ਰਹਿ ਗਿਆ 4 ਤਰੀਕ ਅੱਜ ਤੱਕ ਮੁੱਕ ਗਿਆ ਪਰ ਕੋਈ ਇਹਦੇ ਤੇ ਤਵੱਜਾ ਦੇਣ ਨੂੰ ਤਿਆਰ ਨਹੀਂ ਸਾਰੇ ਸੈਕਟਰੀ ਜਿੰਨੇ ਵੀਡੀਓ ਆ ਉਹ ਐਮਐਲਏ ਦੀ ਇਸ ਸੰਬੰਧਿਤ ਜਿਹੜਾ ਇਲਾਕੇ ਦਾ ਚਾਹੇ ਮੰਤਰੀ ਆ ਚਾਹੇ ਐਮਐਲਏ ਚਾਹੇ ਹਾਰਿਆ ਵਾ ਉਹਦਾ ਦਿਸ਼ਾ ਨਿਰਦੇਸ਼ ਲੈ ਰਹੇ ਆ ਤੁਸੀਂ ਅੱਜ ਜਾ ਕੇ ਵੇਖ ਲਓ মিডিਆ ਜਿਹੜੇ ਹਾਰੇ ਨੇ ਉਹਨਾਂ ਦੇ ਘਰ ਮਤਲਬ ਪੱਟੀਆਂ ਜਾ ਕੇ ਕਟੀਆਂ ਵੀ ਗਈਆਂ ਉਹਨਾਂ ਦੇ ਸਾਰਾ ਕੁਝ ਉਹਨਾਂ ਦਾ ਪਲਾਨ ਕਰਕੇ ਪੂਰੇ ਵਧੀਆ ਤਰੀਕੇ ਨਾਲ ਭਰ ਕੇ ਪੇਪਰ ਦੂਜਿਆਂ ਦੇ ਇਧਰ ਰਹਿ ਜਾਣੇ ਕਿਸੇ ਦਾ ਰਹਿ ਗਿਆ ਕਿਸੇ ਦਾ ਭਰਿਆ ਗਿਆ ਕਿਸੇ ਦਾ ਐਸੀਆਡ ਵੀਜਟ ਨਹੀਂ ਮਿਲ ਰਿਹਾ ਮੁੜ ਕੇ ਫਿਰ ਕਹਿੰਦੇ ਫਿਰ ਕਹਿ ਦੇਣਗੇ ਜੀ ਅਸੀਂ ਇਲੈਕਸ਼ਨ ਜਿੱਤ ਗਏ ਇਲੈਕਸ਼ਨ ਜਿੱਤੀ ਨਹੀਂ ਇਹ ਇਲੈਕਸ਼ਨ ਕੋਈ ਹੈ ਇਹ ਇਲੈਕਸ਼ਨ ਲੁੱਟੀ ਹੈ ਸੋ ਅਸੀਂ ਬੇਨਤੀ ਕਰਦੇ ਇਲੈਕਸ਼ਨ ਕਮਿਸ਼ਨ ਨੂੰ ਚੋਣ ਕਮਿਸ਼ਨ ਨੂੰ ਕਿ ਪਿਛਲੇ 4 ਦਿਨ ਦਾ ਜਿੰਨੇ ਵੀਡੀਓ ਆ ਜਿੰਨੇ ਸੈਕਟਰੀ ਆ ਇਹਨਾਂ ਦੀ ਲੋਕੇਸ਼ਨਾਂ ਕਢਾਓ ਇਹ ਕਿੱਥੇ ਬੈਠੇ ਕੋਈ ਆਪਣੀ ਸੀਸਕ ਨਹੀਂ ਹੈਗਾ ਕੋਈ ਤੁਹਾਡੀ ਗੱਲ ਮੰਨਣ ਨੂੰ ਤਿਆਰ ਨਹੀਂ ਕੋਈ ਡੀਸੀ ਦੀ ਸੁਣਨ ਨੂੰ ਤਿਆਰ ਨਹੀਂ ਡੀਸੀ ਆਪਣੇ ਹੱਥ ਕੜੇ ਕਰੀ ਬਿਠੇ ਸਾਡੀ ਨਹੀਂ ਸੁਣਦੇ ਸ਼ਿਕਾਇਤਾਂ ਕਰ ਕਰ ਹਾਰ ਗਏ ਕੋਈ ਇਹਨਾਂ ਦੇ ਕੰਮ ਤੇ ਜੂ ਨਹੀਂ ਸਕਦੀ ਔਰ ਇਹਦੇ ਨਾਲ ਲਾਅ ਐਂਡ ਆਰਡਰ ਖਰਾਬ ਹੋਏਗਾ ਪੰਜਾਬ ਦੀ ਜਗ੍ਹਾ ਨੂੰ ਵੋਟਾਂ ਪਾਉਣ ਦਾ ਅਧਿਕਾਰ ਹੀ ਨਹੀਂ ਦੋਗੇ ਤੇ ਫਿਰ ਡੈਮੋਕ੍ਰੇਸੀ ਕਿਵੇਂ ਰਹੂਗੀ ਔਰ ਇਹ ਸੈਕਟਰੀ ਦੇ ਏਸ ਲੈਵਲ ਤੱਕ ਚਲੇ ਗਏ ਆ ਵੀ ਵੀਡੀਓ ਸੇਅਰਦੇ ਜੀ ਨੇ ਬੈਠੇ ਆ ਵੀਡੀਓ ਦਾ ਸੈਕਟਰੀ ਮੇਰਾ ਫੋਨ ਹੀ ਚੁੱਕਦਾ ਇਹਨਾਂ ਨੇ ਕੀ ਕੀਤਾ ਕਾਰਨ ਕੀ ਵੀ ਸੁਣੋ 1.5-2 ਸਾਲ ਹੋ ਗਏ ਆ ਪ੍ਰਬੰਧਕ ਲੱਗੇ ਆ ਆਲਮੋਸਟ ਕਦੇ ਇਹਨਾਂ ਲਾਤੇ ਆ ਕਦੇ ਇਲੈਕਸ਼ਨ ਖਤਮ ਹੋ ਕੇ ਬਾਅਦ ਸਾਰੇ ਲੱਗੇ ਸਾਰੀਆਂ ਪੰਚਾਇਤਾਂ ਲੁੱਟ ਕੇ ਖਾ ਗਈਆਂ ਵੀਡੀਓ ਤੇ ਸਖਤ ਉਹਨਾਂ ਨੂੰ ਡਾਰਿਆ ਵੀ ਸ਼ਾਇਦ ਸਰਕਾਰ ਜੇ ਅਸੀਂ ਇਹਨਾਂ ਦੇ ਅੱਖੇ ਨਾ ਲੱਗੇ ਤਾਂ ਸ਼ਾਇਦ ਸਾਡੀਆਂ ਇਨਕੁਆਰੀਆਂ ਖੁੱਲਣਗੀਆਂ ਤੇ ਮੈਂ ਵਾਰਨਿੰਗ ਦਿੰਨਾ ਤੁਹਾਨੂੰ ਇਸ ਗੱਲ ਦੀ ਘਬਰਾਓ ਨਾ ਕਾਨੂੰਨ ਹੈ ਇਹ ਕੱਲੇ ਇਹਨਾਂ ਦੇ ਹੱਥ ਕਾਨੂੰਨੀ ਕਾਨੂੰਨ ਸਾਡੇ ਹੱਥ ਵੀ ਹੈ ਤੁਹਾਡੀ ਕੱਲੇ-ਕੱਲੇ ਦੀ ਇਨਕੁਆਰੀ ਕਰਾਵਾਂਗੇ ਕਿ ਕਿੰਨਾ ਪੈਸਾ ਤੁਸੀਂ ਕੁੱਟਿਆ ਇਥੋਂ ਸਾਰਾ ਕੱਲੇ-ਕੱਲੇ ਦਾ ਪੈਸਾ ਇੱਕ ਇੱਕ ਵਸੂਲਾਂਗੇ ਅਸੀਂ ਤੁਸੀਂ ਆਪਣੀ ਲੁੱਟ ਨੂੰ ਬਚਾਉਣ ਆਤੇ ਇਹਨਾਂ ਦਾ ਸਾਥ ਦੇ ਰਹੇ ਜੀ ਇਹਨਾਂ ਕਹਿੰਦਾ ਹੈ ਕਾਰਗਿਰਦੀ ਪਰਫਾਰਮੈਂਸ ਦੇ ਵੇਲੇ ਕਾਰਗਿਰਦੀ ਪਰਫਾਰਮੈਂਸ ਤੁਸੀਂ ਜੋ ਤੁਹਾਡੇ ਸਾਹਮਣੇ ਪਿੱਛੇ ਹੋਈ ਹੈ ਲੋਕ ਸਭਾ ਕੋ ਤੋਂ ਪਲੱਸ ਜਾਊਗੀ ਜੇ ਜੇ ਪਰਫਾਰਮੈਂਸ ਇਹਨਾਂ ਦੀ ਚੰਗੀ ਹੁੰਦੀ ਫਿਰ ਨਿਰਪੱਖ ਚੋਣਾ ਕਰਾਉਂਦੇ ਪੱਖ ਪਾਤ ਨਾ ਕਰਦੇ ਲੜਨ ਦਿਓ ਜਿਹੜਾ ਜਿੱਤ ਗਿਆ ਉਹ ਲੋਕਾਂ ਨਾਲ ਤੁਹਾਨੂੰ ਪਤਾ ਲੱਗੂ ਜੀ ਤੁਸੀਂ ਕੀ ਕੀਤੀ ਕਾਰਗੁਜ਼ਾਰੀ ਕੀ ਹੈ ਇਹ ਇਸ਼ਤਿਹਾਰਾਂ ਨਾਲ ਚੱਲਣ ਵਾਲੀ ਸਰਕਾਰ ਇਹਨਾਂ ਦਾ ਮੰਨਣਾ ਕਿਸੇ ਹੈ ਜੋ ਇਸ਼ਤਿਹਾਰ ਦਿਖ ਰਹੇ ਨੇ ਉਹ ਸਾਰਾ ਕੁਝ ਧਰਾਤਰ ਦੀ ਸਿੱਧੀ ਬੜੀ ਚੇਂਜ ਹੈ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਫੇਲ ਹੈ ਡਰੱਗ ਪਿੰਡਾਂ ਦੇ ਵਿੱਚ ਵੱੜ ਚੁੱਕਾ ਹੈ ਬਰੋਥੀਆਂ ਧੜਾ ਧੜਾ ਕਸੂਦੀਆਂ ਜਾ ਰਹੀਆਂ ਕੱਲ ਆ ਰਹੀਆਂ ਸਰਪੰਚਾਂ ਨੂੰ ਤੂੰ ਬਹਿ ਜਾ ਗੈਂਗਸਟਰ ਕੰਮ ਕਰ ਰਹੇ ਤੈਨੂੰ ਖਲੋਣ ਨਹੀਂ ਦੇਣਾ ਤੈਨੂੰ ਬਹਿਣ ਨਹੀਂ ਦੇਣਾ ਕੀ ਕੀ ਮਤਲਬ ਮਜ਼ਾਕ ਬਣਾਤਾ ਲੋਕਤੰਤਰ ਦਾ ਕੋਈ ਸੋਣ ਨੂੰ ਤਿਆਰ ਨਹੀਂਗਾ ਜਿਹੜਾ ਕੋ ਲੜਨਾ ਚਾਹੁੰਦੇ ਆ ਉਹਨਾਂ ਨੂੰ ਰਸੀਦਾਂ ਦੇਣ ਨੂੰ ਤਿਆਰ ਨਹੀਂ ਚੁਲਾ ਟੱਕੇ ਐਮਪੀ ਸਾਹਿਬ ਜਿਹੜੀਆਂ ਵੋਟਸ ਕੱਟੀਆਂ ਗਈਆਂ ਜੀ ਵੇਖੋ ਕਈ ਵੋਟਸ ਇੱਥੇ ਦਿਖਾਈ ਹੋਈਆਂ ਨਹੀਂਆਂ ਵੋਟਾਂ ਹੀ ਨਹੀਂਆਂ ਕੀ ਕਹਿਣਾ ਚਾਹੀਦਾ ਇਹਨਾਂ ਨੇ ਕੀ ਕੀਤਾ ਜਦੋਂ ਲੋਕ ਸਭਾ ਇਲੈਕਸ਼ਨ ਆ ਰਹੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਪ੍ਰੀ ਪਲਾਨਡ ਇਹਨਾਂ ਸੈਕਟਰੀਆਂ ਨੇ ਵੀਡੀਓ ਨੇ ਰਲ ਕੇ ਸਾਰੇ ਨੇ ਸਰਕਾਰ ਨੇ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਐਮ.ਐਲ.ਏ ਉਹਨਾਂ ਨੇ ਜਿੱਥੋਂ ਜਿੱਥੋਂ ਆ ਰਹੇ ਸੀ ਇਹਨਾਂ ਨੂੰ ਪਤਾ ਇੱਥੇ ਕਾਂਗਰਸ ਜਿੱਤੀ ਹੈ ਔਰ ਮੋਸਲੇ ਇਹਨਾਂ ਤੋਂ ਸਾਰੀ ਜਗ੍ਹਾ ਤੇ ਅਸੀਂ ਜਿੱਤਿਆ 80 70 ਪਰ ਫੜਾ ਜਿੱਤਿਆ ਇਹਨਾਂ ਨੇ ਸਾਰੀਆਂ ਪਲਾਨ ਦੇ ਨਾਲ ਵਾਰਡਾਂ ਦੇ ਕਬੂਟਾ ਖਾਲਦ ਕੀਤੀਆਂ ਨੇ ਘਰਾਂ ਦੇ ਵਿੱਚ ਪੰਜ ਜੀ ਰਹੇ ਪੰਜਾਂ ਜੀਆਂ ਦੇ ਵੋਟਾਂ ਅਲੱਗ-ਅਲੱਗ ਵਾਰਡ ਚ ਫੈਲਣੇ ਮਰਨ ਪਤਾ ਨਹੀਂ ਲੱਗ ਰਿਹਾ ਕਿਤੇ ਵੋਟਾਂ ਕੱਟ ਹੀ ਦਿੱਤੀਆਂ ਨੇ 2200 2250 ਵੋਟ ਕੱਟੀ ਹੈ ਔਰ ਕੋਈ ਜਵਾਬ ਦੇ ਨਹੀਂ ਕੱਲ ਅਜੇ ਇਹਨਾਂ ਲਿਸਟਾਂ ਦਿੱਤੀਆਂ ਨੇ ਅੱਜ ਇੱਕ ਦਿਨ ਨਮਾਇਦਗੀ ਦਾ ਜੇ ਤੁਣ ਕਿੱਦਾਂ ਬੰਦਾ ਇਹ ਪੂਰੇ ਕਰੂਗਾ ਦੂਜੀ ਗੱਲ ਇਹ ਦੇ ਇਲੈਕਸ਼ਨ ਦੇ ਪਿੰਡਾਂ ਨਾਲ ਸੰਬੰਧ ਦੇ ਇੱਥੇ ਬਹੁਤੇ ਪੜ੍ਹੇ ਲਿਖੇ ਲੋਕ ਨਹੀਂ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ ਉਹਨਾਂ ਵਿਚਾਰੇ ਨੂੰ ਪਤਾ ਹੀ ਕੁਛ ਨਹੀਂ ਕੱਜਲ ਖਵਾਰ ਹੋ ਰਿਹਾ ਕੋਈ ਐਸਟੀਐਮਲ ਭੇਜ ਦਿੰਦਾ ਐਡੀਐਮ ਐਡੀਸੀਐਲ ਭੇਜ ਦਿੰਦਾ ਜੀਡੀਸੀ ਵੀਡੀਓ ਵਾਲ ਭੇਜ ਦਿੰਦਾ ਅਗਲੇ ਬਨੇ ਸੈਕਟਰੀ ਲੱਭ ਨਹੀਂ ਡੇ ਕੋਣ ਉਹ ਕਿਤੇ ਇਹ ਵੀ ਸੁਣਨ ਨੂੰ ਮਿਲਿਆ ਗਿਆ ਵੀ ਕਈ ਪਿੰਡਾਂ ਦੇ ਜਿਹੜੇ ਸਾਫਾ ਚਾਹ ਲਗਭਣ ਕੀਤਾ ਗਿਆ ਉਹਨਾਂ ਦੇ ਵੀ ਇਨਕੁਆਰੀ ਖੁੱਲਣ ਜਾਂਦੀ ਹੈ ਇਨਕੁਆਰੀ ਉਹਦੀ ਖੁੱਲਣੀ ਜਿਹਨੇ ਪਰਨਾ ਨਹੀਂ ਪਾਉਣਾ ਜਿਹਨੇ ਪਰਨਾ ਪਾ ਲਿਆ ਇਨਕੁਆਰੀ ਉਹਦੇ ਗੋਦੀਆਂ 'ਚ ਬੈਠੇ ਜਿੰਨਾ ਗੱਬਣ ਕੀਤੇ ਜਿੰਨਾ ਗੱਬਣ ਕੀਤੇ ਉਹ ਗੋਦੀਆਂ 'ਚ ਬੈਠੇ ਆ ਜਿਹੜੇ ਸਾਹਮਣੇ ਲੜਨਾ ਚਾਹੁੰਦੇ ਉਹ ਬਿਲਕੁਲ ਸਾਫ ਚਿੱਤਰ ਐਕਸ ਵਾਲੇ ਬੰਦੇ ਆ ਉਹਨਾਂ ਕੋਈ ਗੱਬਣ ਨਹੀਂ ਕੀਤਾ ਜਿਹਨਾਂ ਮਾਲ ਮੈਂ ਤਾਂ ਛੱਕਿਆ ਗੋਦੀ 'ਚ ਉਹਨਾਂ ਦੀ ਜਿਵੇਂ ਬੈਠੇ ਉਹਨਾਂ ਦੇ ਉਹਨਾਂ ਦੀ ਇਨਕੁਆਰੀ ਨਹੀਂ ਖੁੱਲਣੀ ਆ ਉਹਨਾਂ ਦੀਆਂ ਅਹੀਂ ਖੋਟਾਂ ਉਹਨਾਂ ਤਾਂ ਨਹੀਂ ਖੋਦੀਆਂ ਹੀ